ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਸਵੇਰ ਦਾ ਅੱਜ ਰੱਬ ਦਿਆਲ ਹੋਇਆ ਵਾ, ਮੀਂਹ ਚੰਗੇ ਪੱਧਰ ਤੇ ਪੈ ਰਿਹਾ ਤੇ ਅੱਜ ਚੱਲ ਰਿਹਾ ਜੀ ਘਰੇ ਸਵੱਛ ਭਾਰਤ ਅਭਿਆਨ ਦਾ ਕੰਮ ਤੇ ਨਾਲ ਦੀ ਨਾਲ ਚੱਲ ਰਿਹਾ ਗਰੀਸ ਦਾ ਕੰਮ। ਟਰੈਕਟਰ ਗੋਗੀ, ਕਿੰਨੇ ਟਰੈਕਟਰ ਹੋ ਗਏ ਗਰੀਸ?
ਬਾਈ ਇੱਕ ਰਹਿ ਗਿਆ ਸਾਰੇ ਕਰਕੇ।
ਇੱਕ ਰਹਿ ਗਿਆ ਹਨਾ, ਤੇ ਇੱਕ ਰਹਿ ਗਈ ਝੋਨੇ ਵਾਲੀ ਮਸ਼ੀਨ ਆਪਣੀ। ਇਹਨਾਂ ਨੂੰ ਹੁਣ ਗਰੀਸ ਜਿਵੇਂ ਧੋਤੀ ਤੀ ਆਪਾਂ ਨੇ, ਗਰੀਸ ਕਰਕੇ ਫਿਰ ਖੜਾਉਣੀ ਆਪਾਂ ਨੇ। ਗਰੀਸ ਕਰਕੇ ਲੀਵਰ ਲਾ ਕੇ ਇਹਨਾਂ ਨੂੰ ਖੜਾਵਾਂਗੇ, ਜਿਵੇਂ ਮਤਲਬ ਪਾਣੀ ਪੂਣੀ ਪਿਆ ਵਾ ਕਿਤੇ, ਪਾਣੀ ਵੀ ਨਿਕਲ ਜੂਗਾ। ਠੀਕ ਹੈ ਜੀ। ਤੇ ਰੂਟਾਵੀਟਰ ਦਾ ਵੀ ਅੱਜ ਲੱਗਿਆ ਨੰਬਰ ਬਹੁਤ ਦਿਨਾਂ ਬਾਅਦ। ਕੱਲ ਗਏ ਵੇ ਸੀ ਆਪਣਾ ਬਾਈ ਗੁਲਾਬ ਸਿੱਧੂ ਨੇ ਟਰਾਲੀ ਟਰੈਕਟਰ ਗਿਫਟ ਕੀਤਾ ਜਿਹੜਾ, ਉੱਥੇ ਪ੍ਰੋਗਰਾਮ ਤੇ ਗਏ ਵੇ ਸੀ ਸੋਹਲੀ, ਤੇ ਸ਼ਾਮ ਦਾ ਫਿਰ ਤੇ ਮਤਲਬ ਪਹੁੰਚੇ ਫਿਰ ਉੱਥੇ ਵੀ ਤਕਰੀਬਨ ਇੱਕ ਦੋ ਵੱਜ ਗਿਆ ਰਾਤ ਨੂੰ ਮੈਨੂੰ ਔਰ ਗੋਗੀ ਨੂੰ ਸਾਨੂੰ ਮੁੜਦਿਆਂ ਨੂੰ, ਪਟਿਆਲੇ ਕੋਲੇ ਸੀ। ਤੇ ਬਾਕੀ ਬਹੁਤ ਵਧੀਆ ਰਿਹਾ ਪ੍ਰੋਗਰਾਮ। ਤੇ ਵੀਰ ਨੇ ਹੁਣ ਜਾਣਾ ਹੈ, ਯੂਰਪ ਦਾ ਟੂਰ ਹੈ ਸ਼ਾਇਦ ਉਹਦਾ ਹੁਣ ਬਾਹਰ ਉਹਦੇ ਪ੍ਰੋਗਰਾਮਾਂ ਲਈ। ਤੇ ਗੋਗੀ ਕਿਵੇਂ ਫਿਰ ਕਰਤਾਰ ਟਰੈਕਟਰ ਘੈਂਟ ਹੈ ਕਰਤਾਰ ਟਰੈਕਟਰ? ਲਓ ਜੀ, ਮਸ਼ੀਨ ਧੋਤੀ ਤੀ ਉਦਣ ਤੇ ਘੈਂਟ ਬਣ ਗਈ। ਅੱਜ ਹੁਣ ਗਰੀਸ ਗੁੜ ਕਰਨਾ ਇਹਨੂੰ। ਆਪ ਕੱਢੇ ਨਹੀਂ ਪਲੱਗ ਉਹ ਪਲਾਸ ਦੇ ਕਿੱਥੇ?
ਕੱਢਦੇ ਆ ਪਲਾਸ।
ਪਲਾਸ ਦੇਖੀ ਮੜੇ ਜਲਿਆ, ਪਲਾਸ ਜਲਿਆ ਉਧਰੋਂ। ਇੱਕ ਪਲਾਸ ਲਈ, ਇੱਕ ਪੇਚਕਸ ਚੱਕ ਲਈ। ਦੇਖਿਆ ਕਿੱਟ ਪਈ ਹੈ ਇਹਦੇ ਉੱਪਰ? ਆ ਕਿੱਟ ਤਾਰ, ਕਿੱਟ ਦੇ ਵਿੱਚ ਹੈਗਾ ਸਮਾਨ ਸਾਰਾ। ਆ ਚਾਬੀਆਂ ਵਾਲੀ ਕਿੱਟ ਤਾਰ ਆ। ਤੇ ਹੁਣ ਇਹਦੀ ਗਰੀਸ ਕਰਕੇ ਆਪਾਂ ਨੇ ਖੜਾ ਦੇਣੀ ਹੈ। ਅੱਛਾ, ਉਹ ਦੂਜਾ ਪ੍ਰੋਗਰਾਮ ਮੇਲੇ ਵਾਲਾ ਇੱਕ ਵੀਹ ਤਰੀਕ ਨੂੰ ਵੀ ਮੇਲਾ, ਉਹ ਕਾਹਦਾ ਪ੍ਰੋਗਰਾਮ ਹੈ?
ਹੂੰ ਉਹ ਸੰਧੂ ਵੀਰ ਉਹਨਾਂ ਦਾ।
ਅੱਛਾ, ਉਹ ਪੰਜ ਉਹ ਗਰੋਵਰ ਜੀ ਵਾਲਾ, ਪੰਜਾਬ ਗਰੋਵਰ ਜੀ ਵਾਲਾ ਕੁਛ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਇੱਕ ਬਾਕੀ ਮੇਲਾ ਉਹਦਾ ਜਲਦੀ ਪੋਸਟਰ ਲਾਂਚ ਕਰਾਂਗੇ। ਤੇ ਖੜਦਾ ਦੇਖਾਂ ਪਹਿਲਾਂ ਗੋਗੀ ਕਿਵੇਂ ਖੋਲਦਾ ਇਹਨਾਂ ਨੂੰ। ਹੱਥ ਸਾਫ਼ ਕਰ ਲੈ।
ਚਲੋ ਕਿੱਥੇ ਤੇ ਕਿੱਥੇ ਆ?
ਉਹ ਇੱਥੋਂ ਟੁੱਟ ਜਾਣੀ। ਪਹਿਲਾ ਪਾਇਆ ਪਲਾਸ, ਪਹਿਲੇ ਹੀ ਦੇਖ ਲੈ ਗਲਤ ਪਾਇਆ।
ਫੜ ਕੇ।
ਆਹ ਚੀਜ਼ ਦੱਬ ਜੀ, ਇੱਥੋਂ ਦੱਬ ਇਹਨੂੰ, ਫੜ ਬਚਾ ਕੇ ਇਹਦਾ ਤੋੜ ਨਾ ਦੇਈ ਆ ਗੋਗੀ। ਹੈ ਲਪਟਾਂ ਜਿਹੀਆਂ ਪੂਰੀਆਂ ਪੂਰੀਆਂ ਜੀਆਂ ਆਪਣੇ ਕੋਲ। ਮੈਂ ਤਾਂ ਦੂਜਾ ਪਲਾਸ ਲੈ ਲਿਆ ਤੇ ਉਹ ਤੇ ਚਿੜੀ ਜੀ ਤੂੰ ਤੋੜ ਦੇਣਾ ਇੱਥੋਂ।
ਲੈ ਤੂੰ ਕੱਢ, ਤੈਨੂੰ ਪਤਾ ਯਾਰ, ਤੂੰ ਕੱਢ ਦੇ।
ਫਿਰ ਮੈਂ ਲੱਗਿਆ ਤਾਂ ਹੈ ਤਾਂ ਜਦ ਤੂੰ ਕਹਿੰਦਾ ਮੈਂ ਗੱਲ। ਬਾਈ ਨਿੱਪਲ ਦਾ ਨਜ਼ਾਰਾ ਦੇਖੋ ਕਿੰਨਾ ਇਹਦਾ।
ਉਹਦਾ ਨਜ਼ਾਰਾ ਹੀ ਲਿਆ ਤਾ। ਉਹਦਾ ਚਾਈਨਾ ਵਾਲਿਆਂ ਨੇ ਸਵਾਦ ਲਿਆ ਤਾ।
ਹੂੰ
ਸਾਦ।
ਦੇਖੋ ਹੈ ਪੂਰਾ ਬੇਸ ਤੂੰ ਨੂੰ ਲੈ ਉਹ ਮਾਰਿਆ ਕੱਢ ਕੇ ਗਰੀਸ ਥੱਲੇ ਨੂੰ। ਨਹੀਂ, ਕਿਉਂਕਿ ਇਕੱਲੇ ਬੰਦੇ ਤੇ ਊਂ ਨੀ ਨਿੱਪਲ ਲੋਟ ਆਉਂਦਾ, ਦੂਆ ਜਿਹੜਾ ਢੋਲਕੀ ਵਾਲਾ ਕਹਿ ਦਿੰਦੇ ਆ ਨਾ ਆਪਾਂ। ਬਸ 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 ਬਸ। ਲੈ ਹੁਣ ਇਹਨਾਂ ਨੂੰ ਇਹਨਾਂ ਨੂੰ ਕਰਦੀ ਕਾਤੇ ਉਹਨਾਂ ਨੇ ਥੱਲੇ ਤੇ ਲੱਗ ਜਾਣਾ।
ਹੁਣ ਫਿਰ ਗੇ- ਗੇੜਾ ਦੇਣਾ ਪੈਣਾ ਸ਼ੌਂਕ ਦਾ ਅੰਦਾਨੇ ਗੋਰੀਏ।
ਮੈਂ ਨਾ ਮੌਸਮ ਦੀ ਫੋਟੋ ਲਾਉਣਾ ਨਾਲ ਐਡ ਔਨ ਕਰਦਾ, ਤੁਸੀਂ ਦੇਖੋ ਵੀ ਪੂਰਾ ਹਫਤਾ ਕੀ ਹਾਲਾਤ ਦਿਖਾ ਰਿਹਾ ਨਾ। ਤੇ ਅੱਜ ਸਮਾਨ ਦੀ ਧੋ ਧਵਾਈ ਆ ਕਰਿਆ, ਜਿਹੜੇ ਹਲੇ ਦੂਜੀਆਂ ਬੜੀਆਂ ਵਹਾਈ ਵਾਲੀਆਂ ਤਵੀਆਂ ਰਹਿੰਦੀਆਂ ਹਲੇ। ਤੇ ਇਸ ਕੀ ਐਤਕੀ ਬਈ ਆ ਫੱਟੇ ਜਿਹੜਾ ਇੰਨਾ ਨਜ਼ਾਰਾ ਰਿਹਾ, ਅਸੀਂ ਇੱਕ ਵੀਹ ਕਿੱਲੇ ਦੇ ਵਿੱਚ ਸੁਹਾਗਾ ਨਹੀਂ ਮਾਰਿਆ ਹੈਗਾ। ਇੱਕ ਵੀਹ ਕਿੱਲੇ ਦੇ ਵਿੱਚ ਸੁਹਾਗਾ ਮਾਰਿਆ ਹੋਵੇ ਸਿਰਫ। ਅਸੀਂ ਦੂਹਰ ਦੂਹਰ ਕਰਦੇ ਰਹੇ ਅੱਜ ਪਾੜ ਪਾੜੇ ਤਵੀਆਂ ਦਾ, ਤਵੀਆਂ ਦਾ।
ਦੂਰ ਕਰ ਲੈਂਦੇ ਤੇ ਨਾ, ਤਵੀਆਂ ਦੀ ਹਲਕੀ ਹਲਕੀ ਦੂਰ ਕਰ ਦਿੰਦੇ ਤੇ ਨਾਲੇ ਪਿੱਛੇ ਫੱਟੀ ਕੰਮ ਕਰੀ ਜਾਂਦੀ ਤੀ ਆਪਣੀ ਸੁਹਾਗੇ ਦਾ। ਇਹਦਾ ਕੀ ਕਰਦੇ ਤੇ ਅਸੀਂ, ਮਤਲਬ ਪਿੰਨਾ ਕੱਢ ਦਿੰਦੇ ਤੇ ਇਹ ਥੱਲੇ ਲਮਕਦੀ ਰਹਿੰਦੀ ਤੀ ਆਪਣੇ ਵਜਨ ਨਾਲੇ, ਆਪੇ ਗਾਰਾ ਖਿੱਚ ਲੈਂਦੀ ਤੀ, ਛੱਡ ਦਿੰਦੀ ਤੀ ਆਪਣੇ ਹਿਸਾਬ ਨਾਲ, ਹਨਾ। ਜਿੱਥੇ ਵੱਧ ਦੜੀ ਚੱਕਣੀ ਤੇ ਉੱਥੇ ਡੂੰਘਾ ਕਰ ਦਿੰਦੇ, ਥੋੜਾ ਜਿਹਾ ਵੱਧ ਖਿੱਚ ਲੈਂਦੀ ਤੀ ਮਾਲ ਇਹ। ਉਹ ਹਿਸਾਬ ਨਾਲ ਇੱਕ ਥੋਂ ਬੰਨ ਕੇ ਤਵੀਆਂ ਚੱਲਿਆ। ਬੜਾ ਬਈ ਆਨੰਦ ਰਿਹਾ ਐਨ ਪੂਰਾ ਖੇਤਾਂ ਦੇ ਵਿੱਚ, ਔਰ ਲੇਜ਼ਰ ਕਰੇ ਵੀ ਖੇਤਾਂ ਵਾਂਗ ਚੱਲ ਰਿਹਾ ਐਨ, ਜਿਵੇਂ ਅਸੀਂ ਰੇਰੂ ਪਾਉਂਦੇ ਆ ਨਾ, ਵੀ ਜ਼ਿਆਦਾ ਫਾਲਤੂ ਜ਼ੋਰ ਨਹੀਂ ਲੱਗਦਾ। ਐਨ ਪੂਰਾ ਕਾਮਯਾਬ ਰਿਹਾ ਸੌਦਾ। ਅਸੀਂ ਪਿਛਲੇ ਸਾਲ ਲਿਆਏ ਤੇ ਲਿਆਉਂਦੀ ਸਾਰ ਅਸੀਂ ਨੇ ਖੋਲਤੀ ਤੀ ਇਹ ਫੱਟੀ ਜੀ, ਕਿਉਂਕਿ ਆਇਆ ਵੀ ਦੇਖੋ ਇਹ ਤਾਂ ਮਤਲਬ ਉਹਨਾਂ ਨੇ ਲਾ ਕੇ ਦਿੱਤੀ ਤੀ ਸੁਹਾਗਾ। ਪਹਿਲਾਂ ਐ ਤਾਂ ਵੀ ਸੁਹਾਗਾ ਆਪ ਦੀ ਜਗ੍ਹਾ ਠੀਕ ਹੈ, ਵੀ ਸੁਹਾਗਾ ਜਿਹੜਾ ਮਾਰਨਾ ਵੀ ਉਹ ਦੂਜਾ ਸੁਹਾਗਾ ਜ਼ਿਆਦਾ ਠੀਕ ਰਹਿੰਦਾ, ਪਰ ਇਹ ਕੀ ਸਾਡੇ ਮਾਮਾ ਜੀ ਕਰਦੇ ਤੇ ਐਵੇਂ ਮਤਲਬ ਫੱਟੀ ਦਾ ਕੰਮ ਉਹ, ਤੇ ਉਹਨਾਂ ਨੇ ਕਹਿੰਦੇ ਵੀ ਤੁਸੀਂ ਐਤਕੀ ਇੱਕ ਵਾਰ ਚਲਾ ਕੇ ਦੇਖੋ ਤੇ ਰਿਜ਼ਲਟ ਵਧੀਆ ਆਉਣਗੇ। ਹੋਇਆ ਵੀ ਉਵੇਂ ਹੀ ਤੇ ਰਿਜ਼ਲਟ ਆਇਆ ਵੀ ਵਧੀਆ। ਨਾਲ ਦੀ ਨਾਲ ਦੇਖ ਲਓ, ਸਿੰਗਲ ਜਾਂ ਦੂਹਰ ਤਵੀਆਂ ਦੇ ਵਿੱਚੇ ਨਾਲ ਸੁਹਾਗੇ ਦਾ ਕੰਮ ਨਿਬੜ ਜਾਂਦਾ। ਤਾਂ ਸਮਝ ਲਓ ਜੇ ਬਾਰਾਂ ਤੇਰਾਂ ਸੌ ਦਾ ਟਰੈਕਟਰ ਤੇਲ ਖਾਂਦਾ ਤਾਂ ਤਾਂ ਸਾਰਾ ਹੀ ਅੱਧੋ ਅੱਧ ਨਾਲ ਨਿਬੜਦਾ ਰਿਹਾ ਕੰਮ ਨਾਲ ਦੀ ਨਾਲ। ਠੀਕ ਹੈ ਜੀ। ਤੇ ਇੱਧਰ ਅੱਜ ਚੱਲ ਰਹੀਆਂ ਨੇ ਰਿਪੇਅਰਾਂ, ਸਰਵਿਸਾਂ ਵੀ ਚੱਲ ਰਹੀਆਂ। ਤੇ ਭਰਿੰਡੀ ਆ ਗਈ ਤੀ ਹੱਥ 'ਚ, ਉਹ ਬੈਠੀ ਤੀ ਕੱਪੜਿਆਂ ਪਰ, ਟੀਕਾ ਲਾਉਣ ਨੂੰ ਫਿਰਦੀ ਤੀ।
ਨਹੀਂ ਫਿਰ।
ਨਾ ਬਚ ਗਿਆ ਮੇਰੇ, ਟੀਕਾ ਲਾ ਦੇਣਾ ਤਾਂ। ਪੱਟਿਆ ਕੇ ਕ੍ਰੋਸ ਕੀ ਹਾਲਤ ਹੋਈ ਵੀ ਤੀ?
ਹੂੰ।
ਗੋਲੀਆਂ ਬਹੁਤ ਆ ਵੀ ਰਗੜਿਆ ਗਿਆ ਹਨਾ।
ਇਹ ਤਾਂ ਠੀਕ ਹੈ।
ਨਾ ਦ- ਨਾਲ ਹੀ ਰਗੜਿਆ ਵਾ ਤਾਂ ਸਾਈਡ ਜੀ।
ਹੂੰ, ਠੀਕ ਹੈ ਤਾਂ।
ਅੱਛਾ, ਗੋਲੀਆਂ ਟੁੱਟ ਗਈਆਂ ਜਮਾਂ ਹੀ ਸੁੱਕੇ 'ਚ, ਗਰੀਸ ਹੈ ਉਹ ਨਹੀਂ ਤਾਂ ਹਨਾ।
ਗੋਲੀਆਂ ਟੁੱਟ ਗਈਆਂ ਵਿੱਚ। ਪਾਣੀ ਪੈ ਜਾਂਦਾ ਫਿਰ ਸੁੱਕ ਕੇ।
ਫਿਰ ਸੁੱਕ ਕੇ ਜਦ ਫਿਰ ਕਈ ਵਾਰ ਫੇਰ ਦੋ ਚਾਰ ਦਿਨਾਂ ਬਾਅਦ ਚਲਾਉਂਦੇ ਆ, ਫੇਰ ਕੰਮ ਹੋ ਜਾਂਦਾ ਹਨਾ ਇਹਦਾ। ਹੂੰ। ਤੇ ਜਿਵੇਂ ਹੁਣ ਆਹ ਦਿਨ ਹੁੰਦੇ ਆ ਮਤਲਬ ਮੀਂਹ ਮੂੰਹ ਵਾਲੇ, ਤਾਂ ਇਹ ਜਿਹੇ ਇਹ ਕੰਮ ਕਰ ਲਈਦੇ ਆ ਇੱਧਰ ਕਰੋਸਾਂ ਕਰੂਸਾਂ ਦਾ, ਜਾਂ ਆਪਣਾ ਹੋਰ ਮਾੜਾ ਮੋਟਾ ਜਾਣੀ ਸੈਟਿੰਗ ਜੀ ਹੋ ਜਾਂਦੀ ਆਪਣੀ, ਜੇ ਪਤਾ ਵੀ ਹੁਣ ਬਾਹਰ ਕੰਮ ਨਹੀਂ ਹੋਣਾ ਤਾਂ ਆਪਣਾ ਉਹੀ ਇੱਧਰ ਆਪਣੇ ਘਰੇ ਰੂਟੀਨ ਦੇ ਵਿੱਚ ਕੰਮ ਕਰੀ ਜਾਈਦੇ ਆ। ਠੀਕ ਹੈ ਜੀ। ਅੱਜ ਮਸ਼ੀਨ ਵੀ ਟੋਟਲੀ ਸਾਰੀ ਗਰੀਸ ਕਰਤੀ, ਚਲਾ ਚਲੂਤੀ। ਮੀਂਹ ਪਈ ਜਾਂਦਾ ਤਾਂ ਫਿਰ ਤਾਂ ਕਰਕੇ ਸਟਿੱਕਰ ਸਟੁੱਕਰ ਨਹੀਂ ਲਾਏ ਹੈਗੇ। ਚਲੋ ਖੈਰ, ਇਹ ਵੀ ਬਹੁਤ ਵਧੀਆ ਗਾਹਾਂ ਵਾਸਤੇ ਜਾਣੀ ਇੱਕ ਨਵਾਂ ਤਜਰਬਾ ਮਿਲਦਾ। ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਆ ਤੇ ਉਹ ਇਹ ਚੀਜ਼ ਨੂੰ ਬੜੀ ਅਪਰੋਚ ਕਰ ਰਹੇ ਆ। ਜਾਣੀ ਇੰਨਾ ਕੁ ਰਿਹਾ ਰਿਸਪੌਂਸ ਇਸ ਵਾਰ ਵੀ, ਵੀਹ ਤੀਹ ਮਸ਼ੀਨਾਂ ਦਾ ਮਤਲਬ ਲਿੰਕ ਲਿੰਕ ਚੋਂ ਨਿਕਲਦੀਆਂ ਇਹ। ਜਿਹੜੇ ਬੰਦਿਆਂ ਨੇ ਮਸ਼ੀਨ ਵਾਸਤੇ ਜਿਹੜੇ ਸੋਚਦੇ ਤੇ ਤੇ ਐਤਕੀ ਉਹਨਾਂ ਨੇ ਲੈ ਵੀ ਲਈਆਂ। ਖੜੇ ਪੈਰ ਵੀ ਮਸ਼ੀਨਾਂ ਬਹੁਤ ਖਰੀਦੀਆਂ ਨੇ ਇਹ। ਗਾਹਾਂ ਨੂੰ ਦੇਖਿਓ ਮਸ਼ੀਨ ਦੀ ਸੇਲ ਕਿੰਨੀ ਹੋਣੀ ਹੈ। ਕੋਈ ਵੀ ਕਿਸੇ ਵੀ ਕੰਪਨੀ ਦੀ ਹੈ, ਝੋਨਾ ਲਾਉਣ ਵਾਲੀ ਮਸ਼ੀਨ ਦੀ ਅਗਲੇ ਸਾਲ ਸੇਲ ਦੁੱਗਣੀ ਹੋ ਜਾਣੀ ਹੈ ਐਤਕੀ ਨਾਲੋਂ।
ਵੇਲ ਨਹੀਂ ਮਿਲਣਾ। ਹੁਣ ਫੋਨ ਕਰਕੇ ਪੁੱਛਦੇ ਰਹਿੰਦੇ ਨੇ ਰੇਟ ਦਾ। ਚਲੋ ਰੇਟ ਦਾ ਤਾਂ on the on the spot ਜਿਵੇਂ ਹਨਾ ਹੁੰਦਾ, ਉਹ ਤਾਂ ਹੁੰਦਾ ਹੀ ਹੈ। ਸਬਸਿਡੀ ਦਾ ਕੀ ਮਸਲਾ ਹੁੰਦਾ? ਸਬਸਿਡੀ ਦਾ ਚੱਕਰ ਐ ਹੁੰਦਾ, ਤੁਸੀਂ ਮਸ਼ੀਨ ਕਿਸੇ ਵੀ ਫਰਮ ਕੋਲ ਚਲੇ ਜਾਓ, ਜਦੋਂ ਆਪਾਂ ਨੇ ਮਸ਼ੀਨ ਲੈਣੀ ਹੋਇਆ, ਜ਼ਿਆਦਾਤਰ ਕੀ ਲੋਕਾਂ ਦੇ ਸਵਾਲ ਹੁੰਦੇ ਆ ਵੀ ਸਾਨੂੰ ਯਾਰ ਸਬਸਿਡੀ ਦਾ ਨਹੀਂ ਪਤਾ ਲੱਗਣਾ, ਸਬਸਿਡੀ ਕਦੋਂ ਨਿਕਲਣੀ ਹੈ, ਹਨਾ। ਤਾਂ ਉਹਨਾਂ ਨੂੰ ਮੈਂ ਤਾਂ ਇੱਕੇ ਸਲਾਹ ਦਿੰਦਾ ਹੁੰਦਾ ਵੀ ਤੁਸੀਂ ਜਾਓ, ਕਿਸੇ ਵੀ ਫਰਮ ਦੀ ਤੁਸੀਂ ਮਸ਼ੀਨ ਲੈਣੀ ਹੈ, ਚਾਹੇ ਕਬੋਟਾ ਦੀ ਲੈਣੀ ਹੈ, ਚਾਹੇ ਕੈਰਾ ਦੀ ਲੈਣੀ ਹੈ, ਚਾਹੇ ਜਨਮਾਰ ਦੀ ਲੈਣੀ ਹੈ, ਚਾਹੇ ਕਲਾਸ ਦੀ ਲੈਣੀ ਹੈ, ਜਿਹੜੀ ਵੀ ਕੰਪਨੀ ਦੀ ਤੁਸੀਂ ਲੈਣੀ ਹੈ, ਉਹਨਾਂ ਕੋਲ ਜਾਓ, ਐਟਲੀਸਟ ਆਪਣਾ ਨਾਮ ਕਰਵਾ ਦਿਓ, ਚਾਹੇ ਬੁਕਿੰਗ ਕਰਵਾ ਦਿਓ। ਬੁਕਿੰਗ ਨਹੀਂ ਵੀ ਕਰਵਾਉਣੀ, ਆਪਣਾ ਨਾਮ ਰਜਿਸਟਰ ਕਰਾਇਆ ਉੱਥੇ। ਤੁਹਾਨੂੰ ਜਦੋਂ ਵੀ ਸਬਸਿਡੀ ਨਿਕਲੂਗੀ ਤਾਂ ਤੁਹਾਨੂੰ ਕਾਲ ਕੀਤਾ ਜਾਊਗਾ, ਹਨਾ। ਤੁਸੀਂ ਆਪਣਾ ਕੰਟੈਕਟ ਨੰਬਰ ਦੇ ਦਿਓ, ਡਾਕੂਮੈਂਟੇਸ਼ਨ ਦੇ ਦਿਓ, ਸਬਸਿਡੀ ਤੁਹਾਡੀ ਨਿਕਲੀ, ਜਿਵੇਂ ਵੀ ਯੈਸ ਨੋ ਹੁੰਦਾ, ਹਨਾ, ਕਿਉਂਕਿ ਉਹ ਤਾਂ ਕਿਸਮਤ ਦਾ ਖੇਲ ਹੈ, ਨਿਕਲੀ ਜਾਂ ਨਾ ਨਿਕਲੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਨਿਕਲੇ ਆਈ ਤਾਂ ਉਹ ਤੋਂ ਬਾਅਦ ਵੀ ਆਪਣੇ ਕੋਲ ਆਪਸ਼ਨ ਹੁੰਦੀ ਵੀ ਆਪਾਂ ਜਿਹੜੀ ਮਰਜ਼ੀ ਕੰਪਨੀ ਦੀ ਆਪਾਂ ਲੈ ਸਕਦੇ ਹਾਂ, ਜਿੱਥੇ ਆਪਣੀ ਡੀਲ ਡਨ ਹੁੰਦੀ ਹੈ, ਜਿਹੜੀ ਕੰਪਨੀ ਨਾਲ ਆਪਣਾ ਰੇਟ ਹੈ ਜਿਹੜਾ ਸਹੀ ਤੈਅ ਹੋ ਜਾਂਦਾ, ਤਾਂ ਆਪਾਂ ਉਧਰ ਜਾ ਸਕਦੇ ਹਾਂ, ਠੀਕ ਹੈ ਜੀ। ਤੇ ਐਵੇਂ ਜ਼ਰੂਰੀ ਨਹੀਂ ਹੁੰਦਾ ਮੈਂ ਕਿਸੇ ਦੀ ਸਬਸਿਡੀ ਭਰਾਤੀ ਵੀ ਹਾਂ ਉਹ ਇਹੀ ਲਊਗਾ, ਨਾ, ਐਵੇਂ ਦਾ ਕੋਈ ਸਿਸਟਮ ਨਹੀਂ ਹੈਗਾ। ਸਬਸਿਡੀ ਭਰਾਤੀ, ਸਬਸਿਡੀ ਤੁਹਾਡੀ ਨਿਕਲੇ, ਤੁਸੀਂ ਕਿਸੇ ਵੀ ਕੰਪਨੀ ਦੀ ਮਸ਼ੀਨ ਹੈ ਜਿਹੜੀ ਉਹ ਲੈ ਸਕਦੇ ਹੋ। ਪਰ ਐਤਕੀ ਇੰਨਾ ਕੁ ਜ਼ਿਆਦਾ ਹਾਲੇ ਵੀ ਇਹਨੂੰ ਮਤਲਬ ਦੇਖਣ ਵਾਸਤੇ ਜ਼ਿਮੀਂਦਾਰ ਜਿਹੜੇ ਆਈ ਜਾਂਦੇ ਨੇ ਵੀ ਹੈ ਕਿਵੇਂ ਦਾ ਸਿਸਟਮ, ਕਿਉਂਕਿ ਵੀਡੀਓ ਦੇ ਵਿੱਚ ਕੁਝ ਹੋਰ ਹੁੰਦਾ, ਬੰਦਾ ਰਿਐਲਿਟੀ ਦੇ ਵਿੱਚ ਦੇਖਦਾ ਤਾਂ ਉਦੋਂ ਗੱਲ ਕਹਾਣੀ ਕੁਝ ਹੋਰ ਹੁੰਦੀ ਹੈ ਜੀ, ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ, ਮੱਥਾ ਟੇਕ ਕੇ ਆਉਣਾ ਹੰਸ ਵਾਲੀ ਸਾਹਿਬ। ਤੇ ਬਸ ਪਾਣੀ ਦੇ ਵਿੱਚ ਕਿਵੇਂ ਆ? ਮੋਟਰ ਤੇ ਜਾ ਕੇ ਆਇਆ ਤੂੰ?
ਮੈਂ ਨਹੀਂ ਗਿਆ ਹੈਗਾ।
ਗੋਗੀ ਜਾ ਕੇ ਆਇਆ, ਕਹਿੰਦਾ ਕੁਛ ਨਹੀਂ, ਪਾਣੀ ਤਾਂ ਕਹਿੰਦਾ ਉਹੀ ਲੱਗਦਾ ਤਾਂ ਵੀ ਜ਼ਿਆਦਾ ਜ਼ਿਆਦਾ
ਨਹੀਂ, ਮੀਂਹ ਇੰਨਾ ਕੁਝ ਜ਼ਿਆਦਾ ਤਾਂ ਨਹੀਂ ਪਿਆ ਤਾਂ।
ਮੀਂਹ ਜ਼ਿਆਦਾ ਨਹੀਂ, ਉਹ ਬਸ ਕਣਮ ਕਣੀ ਜੀ ਰਹੀ ਹੈ ਸਾਰਾ ਦਿਨ, ਪੂਰਾ ਹਫਤਾ ਹੀ ਆਹੀ ਕੁਛ ਹੈ, ਫੁੱਲ ਜ਼ਬਰਦਸਤ ਕੰਮ।
ਹਾਂ, ਥੋੜ੍ਹਾ ਥੋੜ੍ਹਾ ਜਿਹਾ ਪਈ ਗਿਆ। ਫੇਰ ਹੁਣ ਰੇਹ ਰੇਹ ਕਦ ਪਊਗਾ ਹੁਣ?
ਰੇਹ ਦੀ ਲੋੜ ਹੈ ਕੀ ਹੈ, ਰੇਹ ਦਾ ਕੰਮ ਰੱਬ ਕਰਤਾ ਰਿਹਾ। ਉਹ ਵੈਸੇ ਪੱਕੀ ਹੋ ਗਈ, ਸਵੇਰ ਦੀ ਭੂਰ ਜੀ ਪੈ ਰਹੀ ਹੈ ਤੇ ਪਾਣੀ ਦਾ ਕੋਈ ਜ਼ਿਆਦਾ ਨਹੀਂ ਹੈਗਾ ਸਿਸਟਮ, ਅਜੇ ਵੀ ਮਤਲਬ ਦਿਖਦੀਆਂ ਡੜੀਆਂ ਜਿਹੀਆਂ, ਆ ਦੇਖੋ ਸੁੱਕੀਆਂ ਨਾ ਦਿਖਦੀਆਂ ਵਿੱਚ ਵਿੱਚ ਨੂੰ, ਮਤਲਬ ਉਵੇਂ ਨਹੀਂ। ਪਰ ਇਹ ਜਿਹੜਾ ਫਿਲਹਾਲ ਹੁਣ ਸਿੱਲਾ ਜਿਹਾ ਮੌਸਮ ਹੋਇਆ ਵਾ, ਇਹ ਬੂਟਿਆਂ ਦੀ ਗਰੋਥ ਨੂੰ ਜਿਹੜਾ ਆਪਾਂ ਕਹਿ ਰਹੇ ਹਾਂ ਬੌਣਾ ਬੂਟਾ, ਉਹ ਚੀਜ਼ ਤੇ ਵੀ ਬੜਾ ਅਸਰ ਪਾ ਰਿਹਾ ਇਹ ਚੀਜ਼ ਦਾ, ਹਨਾ। ਕਿਉਂਕਿ ਗੱਲਬਾਤ ਹੁੰਦੀ ਰਹਿੰਦੀ ਹੈ ਵੀਰ ਉਹਨਾਂ ਨਾਲ ਜਿਹੜੇ ਬਾਹਰ ਯੂਨੀਵਰਸਿਟੀ ਹਨਾ ਮਾੜਾ ਮੋਟਾ, ਜਾਂ ਕਿਤੇ ਡਾਕਟਰ ਸਾਹਿਬਾਨ ਮਾੜਾ ਮੋਟੀ ਆਪਣੀ ਸਲਾਹ ਵੀ ਦਿੰਦੇ ਆ। ਮੈਂ ਇਹ ਚੀਜ਼ਾਂ ਦੀ ਥੋੜ੍ਹੀ ਬਹੁਤੀ ਮਤਲਬ ਦੇਖਦਾ ਰਹਿਣਾ ਉਸ ਬਿਹਾਫ ਦੀਆਂ ਵੀਡੀਓ। ਉਹ ਕਹਿੰਦੇ ਵੀ ਮੌਸਮ ਖੁੱਲੇ ਤੇ ਹੀ ਫਰਕ ਪੈਣਾ ਜੀਰੀ ਨੂੰ, ਕਿਉਂਕਿ ਹੁਣ ਸਿੱਲਾ ਜਿਹਾ ਮੌਸਮ ਆਇਆ ਵਾ, ਜਿਹੜਾ ਬੌਣਾ ਜਾਂ ਬੂਟੇ ਰੁਕੇ ਵੀ ਆ ਉਹਨਾਂ ਦੀ ਗਰੋਥ ਉੱਥੇ ਸਿੱਲੇ ਜਿਹੇ ਮੌਸਮ ਕਰਕੇ ਰੁਕੀ ਵੀ ਹੈ। ਹੁਣ ਧੁੱਪ ਨਿਕਲਣ ਨਾਲ ਕਿੰਨੇ ਤਰ੍ਹਾਂ ਦੀਆਂ ਹਨਾ ਉਹ ਉਹਨਾਂ ਦੇ ਤੱਤ ਪੂਰੇ ਹੋਣੇ ਆ ਜਦੋਂ ਧੁੱਪ ਨਿਕਲੂਗੀ ਤਾਂ ਖੇਤ ਵੀ ਬੱਤਰ ਆਉਣਾ ਆਪਣਾ। ਹੁਣ ਖੇਤ ਵੀ ਜਿੱਦਣ ਦੇ ਪਾਣੀ ਲੱਗਿਆ, ਮੈਂ ਕਹਿੰਦਾ ਆਪਾਂ ਨੇ ਤਾਂ ਕਦੇ ਹਵਾ ਲਵਾ ਕੇ ਦੇਖੀ ਓ ਨਹੀਂ, ਨਾ ਹਵਾ ਲੱਗੀ ਹੈ, ਹਨਾ। ਤੇ ਇਹ ਚੀਜ਼ਾਂ ਦਾ ਬੜਾ ਫਰਕ ਪੈ ਰਿਹਾ ਹੈ ਮੌਸਮ ਦੇ ਹਿਸਾਬ ਨਾਲ। ਝੋਨੇ ਦੀ ਗਰੋਥ ਉਹ ਅਲੱਗ ਹੈ। ਕੰਮ ਹਾਲ ਅਸਲ 'ਚ ਕਰ ਬਹੁਤ ਰਿਹਾ ਮੀਂਹ, ਖਲਾਰ ਬਹੁਤ ਪੈ ਰਿਹਾ ਜੀਰੀ ਦਾ। ਜਿਹੜੇ ਬੂਟੇ ਚੱਲ ਰਹੇ ਆ ਉਹ ਤਾਂ ਮਤਲਬ ਪੁੱਛੋ ਨਾ, ਐਨ ਦੋ ਦੋ ਥੈਲੇ ਹੀ ਹੋਏ ਆ ਹਲੇ ਆਪਣੇ ਕਿਤੇ ਕਿਤੇ, ਦੋ ਦੋ ਥੈਲਿਆਂ 'ਚ ਜਣੀ ਇਹੀ ਜਿਹੀ ਸਿਚੁਏਸ਼ਨ ਕਰਤੀ ਵੀ ਜੀਰੀ ਐਨ ਕਾਲੀ ਹੋਈ ਪਈ ਆ ਦੋ ਦੋ ਥੈਲਿਆਂ ਦੇ ਵਿੱਚ ਝੋਨੇ ਦੇ। ਤੇ ਸਾਨੂੰ ਲੱਗਦਾ ਨਹੀਂ ਵੀ ਹੁਣ ਤੀਜਾ ਤੀਜਾ ਥੈਲਾ ਵੀ ਪੈ ਜਾਊਗਾ, ਕਿਉਂਕਿ ਆਏ ਆ ਵੀ ਜ਼ਿਆਦਾ ਜੇ ਆਪਾਂ ਮਿਲਾ ਲਈ ਜੀਰੀ ਵੀ ਕਿਤੇ ਨੁਕਸਾਨ ਨਾ ਕਰੇ ਹਨਾ, ਬਾਅਦ ਵਿੱਚ ਜਾ ਕੇ ਨੁਕਸਾਨ ਨਾ ਹੋਵੇ, ਉਨੀ ਬਿਮਾਰੀਆਂ ਵੱਧ ਲੱਗਦੀਆਂ ਜਿੰਨਾ ਆਪਾਂ ਯੂਰੀਆ ਵੱਧ ਕਰਾਂਗੇ ਓਵਰਡੋਜ਼। ਹੁਣ ਕਈ ਜ਼ਿਮੀਂਦਾਰ ਕਹਿੰਦੇ ਵੀ ਅਸੀਂ ਚਾਰ ਚਾਰ ਜਾਂ ਪੰਜ ਪੰਜ ਥੈਲੇ ਵੀ ਕਰ ਦਿੰਦੇ ਆ। ਚਾਰ ਚਾਰ ਪੰਜ ਪੰਜ ਵਾਲੀ ਆ ਸਿਚੁਏਸ਼ਨ ਕਿਉਂ ਆਉਂਦੀ ਹੈ? ਚਾਰ ਚਾਰ ਪੰਜ ਪੰਜ ਵਾਲੀ ਸਾਲੀ ਸਮਝ ਤੋਂ ਬਾਹਰ ਹੈ ਕਹਾਣੀ ਹਨਾ। ਵੀ ਦੇਖ ਲਓ ਵੀ ਰੇ ਹਲੇ ਸਾਡਾ ਮਤਲਬ ਕਿਤੇ ਕਿਤੇ ਦੂਆ ਥੈਲਾ ਹਲੇ ਅਸੀਂ ਪਾਉਣਾ ਤਾਂ ਹਲੇ ਇੱਕ ਇੱਕੇ ਪਿਆ ਵਾ, ਤੇ ਦੋ ਦੋ ਤੋਂ ਬਾਅਦ ਸਾਡਾ ਤੀਏ ਤੀਏ ਦਾ ਮਨ ਕਿਤੇ ਕਿਤੇ ਤਾਂ ਐਂ ਆ ਵੀ ਤੀਆ ਤੀਆ ਥੈਲਾ ਨਾ ਹੀ ਪਾਈਏ, ਵੀ ਹਲੇ ਰੁਕ ਜੀ ਯਾਰ। ਵੀ ਵੈਸੇ ਜੀਰੀ ਬਹੁਤ ਬਟੇ ਜਿਹੇ ਖਾਂਦੀ ਜਾਂਦੀ ਹੈ, ਮਸ਼ੀਨ ਵਾਲੀ ਵੀ ਬਹੁਤ ਰੰਗ ਜਿਹਾ ਪੱਟ ਗਈ ਹੈ ਨਾ, ਇੱਕਦਮ ਬਹੁਤ ਚੇਂਜ ਹੋ ਗਈ ਉਹ ਵੀ, ਪਤਾ ਨਹੀਂ ਮੌਸਮ ਕਰਕੇ ਵੀ ਹੈ। ਬਾਕੀ ਰਹੀ ਬੌਣੇ ਬੂਟੇ ਦੀ ਗੱਲ, ਹਲੇ ਜਿਹੜੇ 'ਚ ਮਸ਼ੀਨ ਨਾਲ ਆਪਣੇ 'ਚ ਲੱਗੀ ਵੀ ਹੈ ਉਹ ਉਹਦੇ ਵਿੱਚ ਤਕਰੀਬਨ ਬਹੁਤ ਘੱਟ ਹੈ। ਉਹਦੇ ਵਿੱਚ ਜਾਂ ਤਾਂ ਹੋ ਸਕਦਾ ਵੀ ਉਹਨੇ ਡੱਕੇ ਡੁੱਕੇ ਵੱਧ ਲਾਏ ਵੇ ਆ ਤਾਂ ਕਰਕੇ ਹਨਾ, ਵੀ ਜਿਹੜੇ ਡੱਕਿਆਂ ਨੂੰ ਹੈਗੀ ਤੀ ਵੀ ਉਹ ਉਹ ਦੂਜੇ ਆਪਣੇ ਲੇਬਰ ਵਾਲੇ ਨੇ ਉਹਨੇ ਗਰੋਥ ਕਰ ਲਈ, ਉਹ ਉੱਥੇ ਰੁਕ ਗਿਆ, ਮਸ਼ੀਨ ਵਾਲੇ ਚੱਲ ਪਏ। ਬਾਕੀ ਖੈਰ ਨਿਕਲੇ ਤੇ ਪਤਾ ਲੱਗਣਾ ਹੁਣ ਵੀ ਝੋਨਾ ਹਨਾ ਕਿਵੇਂ, ਕਿਹੜੇ ਚੋਂ ਕੀ ਝਾੜ ਨਿਕਲਦਾ, ਕਿਹੜੇ ਚੋਂ ਕੀ ਨਹੀਂ ਨਿਕਲਦਾ ਹਨਾ। ਸੋ ਬਾਕੀ ਚੱਲਿਆ ਹੁਣ ਹੰਸਾਲੀ ਸਾਹਿਬ ਮੱਥਾ ਟੇਕਣ ਤੇ ਅੱਗੇ ਵਾਈਫ ਡਿਊਟੀ ਕਰਦੀ ਉਹਨੂੰ ਲੈ ਕੇ ਆਉਣਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਅੱਜ ਗਰੀਸ ਗਰੂਸ ਕਰਤਾ ਸਾਰੇ ਟਰੈਕਟਰਾਂ ਨੂੰ, ਰੇ ਪੱਤ ਦਾ ਪਾਉਣ ਨਹੀਂ ਦਿੱਤਾ ਨਾ ਫਿਰ ਬਾਹਰ ਨਿਕਲੇ, ਕਿਉਂਕਿ ਸਾਰਾ ਦਿਨ ਇਹ ਕਿਣਮਣ ਕਿਣੀ ਜੀ ਹੋਈ ਰਹੀ ਹੈ। ਅੱਜ ਨੀਂਦਾਂ ਕਰੀਆਂ ਪੂਰੀਆਂ, ਕਿਉਂਕਿ ਕੱਲ੍ਹ ਰਾਤ ਵੀ ਡੇਢ ਦੋ ਦੋ ਢਾਈ ਵੱਜ ਗਏ ਤੇ ਆਉਂਦਿਆਂ ਨੂੰ ਵਾਪਸ ਘਰੇ, ਤੇ ਪਰਸੋਂ ਵੀ ਥੋੜ੍ਹਾ ਬਹੁਤਾ ਬਾਹਰ ਗਏ ਤੇ ਰੋਪੜ ਸਾਈਡ ਉੱਧਰ। ਹੁਣ ਤਾਂ ਦੋ ਦਿਨ ਚੰਗੇ ਰੂਟ ਕੱਢੇ ਆ।